SBI India ਦਾ ਸਭ ਤੋਂ ਵੱਡਾ ਬੈਂਕ ਹੈ ਤੇ ਕਈ ਲੋਕਾਂ ਨੂੰ ਤਾਂ SBI ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਹੈ। ਹੁਣ ਜਦੋਂ credit card ਦੀ ਗੱਲ ਆਉਂਦੀ ਹੈ ਤਾਂ SBI ਦਾ ਨਾਮ ਆਉਂਦਾ ਪਹਿਲੇ ਨੰਬਰ ਤੇ। ਪਲੱਸ ਹੁਣ Amazon ਦਾ ਗ੍ਰੇਟ ਇੰਡੀਆ ਫੈਸਟੀਵਲ ਵੀ ਆਉਣ ਵਾਲਾ ਹੈ, ਜਿੱਥੇ ਕਿ SBI ਦੇ ਕਾਰਡ ਤੇ 10% ਇਨਸਟੈਂਟ ਡਿਸਕਾਊਂਟ ਮਿਲੇਗਾ। ਉਸ ਤੋਂ ਬਾਅਦ Flipkart ਦੀ ਬਿਗ ਬਿਲੀਅਨ ਡੇਜ਼ ਜਿਹੜੀ ਸੇਲ ਹੁੰਦੀ ਹੈ, ਉੱਥੇ ਵੀ SBI ਦੇ ਕਾਰਡਸ ਤੇ ਕੁਛ ਨਾ ਕੁਛ ਡਿਸਕਾਊਂਟ ਤਾਂ ਜ਼ਰੂਰ ਮਿਲੇਗਾ। ਤਾਂ ਇਹ ਜਿਹੜਾ ਦੀਵਾਲੀ ਕਮ ਫੈਸਟੀਵਲ ਹੈ, ਜੇ ਘੱਟੋ ਘੱਟ 1-1.5 ਮਹੀਨਾ ਤਾਂ ਚੱਲੇਗਾ, ਤਾਂ ਇਦਾਂ ਦੇ ਟਾਈਮ ਦੇ ਵਿੱਚ SBI ਦਾ credit card ਲੈਣਾ ਕਾਫੀ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ। ਹੁਣ ਜੇਕਰ SBI ਦੇ ਕ੍ਰੈਡਿਟ ਕਾਰਡਸ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਇਹਨਾਂ ਦੇ ਟੋਟਲ 63 credit card ਨੇ ਤੇ ਇਦਾਂ ਦੇ ਕੇਸ ਦੇ ਵਿੱਚ SBI ਦਾ ਕੋਈ ਇੱਕ credit card ਚੂਜ਼ ਕਰਨਾ ਕਾਫੀ ਕਨਫਿਊਜ਼ਿੰਗ ਹੋ ਜਾਂਦਾ ਹੈ। ਜੇਕਰ ਤੁਸੀਂ ਮੈਨੂੰ ਪੁੱਛੋ ਵੀ SBI ਦਾ ਬੈਸਟ credit card ਕਿਹੜਾ ਹੈ, ਤਾਂ ਮੇਰੇ ਲਈ ਵੀ ਕੋਈ ਇੱਕ ਨਾਮ ਲੈਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਹਰ ਕਿਸੇ ਦੀਆਂ ਜ਼ਰੂਰਤਾਂ ਅਲੱਗ-ਅਲੱਗ ਨੇ। ਕਿਸੇ ਨੂੰ ਸ਼ਾਪਿੰਗ ਕਾਰਡ ਪਸੰਦ ਨੇ, ਕਿਸੇ ਨੂੰ ਫਿਊਲ ਕਾਰਡਸ ਪਸੰਦ ਨੇ ਤੇ ਕਿਸੇ ਨੂੰ ਕੈਸ਼ਬੈਕ credit card ਪਸੰਦ ਨੇ। ਇਨਫੈਕਟ SBI ਆਪਣੀ ਵੈਬਸਾਈਟ ਤੇ ਵੀ 5-6 ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਬੈਸਟ ਕਾਰਡਸ ਦਿਖਾਉਂਦਾ ਹੈ, ਜਿਵੇਂ ਕਿ reward card, shopping cards, travel ਤੇ ਫਿਊਲ ਵਗੈਰਾ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਬੈਸਟ credit card ਰੈਕਮੈਂਡ ਕਰੂੰਗਾ। Best credit card for online spends, best card for offline spends, best premium card in affordable category, best super premium card ਤੇ ਬੈਸਟ ਫਿਊਲ ਕਾਰਡ। ਸੋ ਸਾਡੀ ਸਭ ਤੋਂ ਪਹਿਲੀ ਕੈਟਾਗਰੀ ਹੈ best credit card for online spends ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕਰੂੰਗਾ SBI ਦਾ cashback credit card. SBI cashback credit card ਸਿਰਫ SBI ਦਾ ਹੀ ਨਹੀਂ, ਇੰਡੀਆ ਦਾ one of the best credit card ਹੈ ਕੈਸ਼ਬੈਕ ਦੇ ਲਈ। ਹੁਣ ਜੇਕਰ ਤੁਹਾਨੂੰ ਮੇਰੀ ਤਰ੍ਹਾਂ ਆਨਲਾਈਨ ਸਪੈਂਡ ਕਰਨਾ ਪਸੰਦ ਹੈ ਤੇ ਤੁਹਾਡਾ ਮਹੀਨੇ ਦਾ 2-3 ਹਜ਼ਾਰ ਰੁਪਏ ਆਨਲਾਈਨ ਖਰਚਾ ਹੋ ਜਾਂਦਾ ਹੈ, ਤਾਂ ਤੁਹਾਡੇ ਕੋਲ SBI ਦਾ ਕੈਸ਼ਬੈਕ credit card ਹੋਣਾ ਬਹੁਤ ਜ਼ਰੂਰੀ ਹੈ। ਹੁਣ ਉਹ ਮੈਂ ਦੱਸ ਦਿੰਦਾ ਕਿਉਂ। ਹੁਣ SBI ਦਾ ਕੈਸ਼ਬੈਕ credit card ਆਲਮੋਸਟ ਸਾਰੇ ਹੀ ਆਨਲਾਈਨ ਪਲੇਟਫਾਰਮ ਜਿਵੇਂ ਕਿ Amazon, Flipkart, Myntra, Swiggy, Zomato, ਹਰ ਇੱਕ ਤੇ 5% ਦਾ ਕੈਸ਼ਬੈਕ ਦਿੰਦਾ ਹੈ ਤੇ ਆਫਲਾਈਨ ਸਪੈਂਡ ਕਰਨ ਤੇ 1% ਦਾ ਕੈਸ਼ਬੈਕ ਮਿਲਦਾ ਹੈ। ਤੇ ਇਸ ਕਾਰਡ ਨੂੰ ਲੈਣ ਦੇ ਲਈ ਤੁਹਾਨੂੰ 999 ਰੁਪਏ ਪਲੱਸ GST ਦੀ ਜੁਆਇਨਿੰਗ ਫੀਸ ਦੇਣੀ ਪੈਂਦੀ ਹੈ। ਜੇਕਰ ਤੁਸੀਂ ਮਹੀਨੇ ਤੇ 2000 ਰੁਪਏ ਵੀ ਸਪੈਂਡ ਕਰਦੇ ਹੋ ਤਾਂ ਤੁਸੀਂ 100 ਰੁਪਏ ਕੈਸ਼ਬੈਕ ਕਮਾ ਲੈਂਦੇ ਹੋ, ਯਾਨੀ ਕਿ ਸਾਲ ਦਾ 1200 ਰੁਪਏ ਕੈਸ਼ਬੈਕ। ਤਾਂ ਜਿਹੜੀ 1000 ਰੁਪਏ ਪਲੱਸ GST ਦੀ ਜੁਆਇਨਿੰਗ ਐਨੂਅਲ ਫੀਸ ਹੈ, ਉਹ ਤਾਂ ਤੁਸੀਂ ਵੈਸੇ ਹੀ ਕਮਾ ਲੋਗੇ। ਕੈਸ਼ਬੈਕ ਕਮਾਉਣ ਦੀ ਮੈਕਸਿਮਮ ਲਿਮਿਟ ਹੈ 5000 ਰੁਪਏ ਪਰ ਮੰਥ। ਇੱਕ ਸਾਲ ਪਹਿਲਾਂ ਇਹ ਲਿਮਿਟ 10,000 ਰੁਪਏ ਪਰ ਮੰਥ ਸੀ, ਪਰ ਮੈਨੂੰ ਲੱਗਦਾ ਵੀ ਇਹ 5000 ਦੀ ਲਿਮਿਟ ਵੀ ਸਫੀਸ਼ੀਐਂਟ ਹੈ, ਕਿਉਂਕਿ 5000 ਦਾ ਕੈਸ਼ਬੈਕ ਕਮਾਉਣ ਦੇ ਲਈ ਵੀ ਤੁਹਾਨੂੰ ਮਹੀਨੇ ਦਾ ਲੱਖ ਰੁਪਏ ਖਰਚਾ ਕਰਨਾ ਪਏਗਾ ਤੇ ਬਹੁਤ ਸਾਰੇ ਲੋਕਾਂ ਦੇ ਲਈ ਇਹ 1 ਲੱਖ ਰੁਪਏ ਮਹੀਨੇ ਦਾ ਖਰਚਣਾ ਸਫੀਸ਼ੀਐਂਟ ਹੈ। ਹੁਣ ਵੈਸੇ ਤਾਂ ਇਸ ਕਾਰਡ ਦੀ ਐਨੂਅਲ ਫੀਸ 999 ਰੁਪਏ ਪਲੱਸ GST ਹੈ, ਬਟ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ ਇਸ ਕਾਰਡ ਤੋਂ, ਤਾਂ ਤੁਹਾਡੀ ਜਿਹੜੀ ਇਹ 999 ਪਲੱਸ GST ਵਾਲੀ ਐਨੂਅਲ ਫੀਸ ਆ, ਉਹ ਵੇਵ ਆਫ ਹੋ ਜਾਏਗੀ। ਹੁਣ ਤੁਸੀਂ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰਦੇ ਹੋ, ਯਾਨੀ ਕਿ ਮਹੀਨੇ ਦਾ 17,000 ਰੁਪਏ, ਤਾਂ ਤੁਹਾਡੀ ਜਿਹੜੀ ਇਹ 999 ਰੁਪਏ ਪਲੱਸ GST ਦੀ ਐਨੂਅਲ ਫੀਸ ਹੈ, ਇਹ ਤਾਂ ਆਫ ਹੋਏਗੀ। ਤੁਸੀਂ ਇੱਕ ਸਾਲ ਦੇ ਵਿੱਚ 10,000 ਤੋਂ ਵੱਧ ਦਾ ਤਾਂ ਕੈਸ਼ਬੈਕ ਹੀ ਕਮਾ ਲੋਗੇ, ਜੋ ਕਿ ਕਾਫੀ ਵਧੀਆ ਗੱਲ ਹੈ। ਹੁਣ ਦੂਸਰੀ ਕੈਟਾਗਰੀ ਹੈ best credit card for offline spends। ਹੁਣ ਇਦਾਂ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਮੈਜੋਰਟੀ ਖਰਚਾ ਆਫਲਾਈਨ ਹੁੰਦਾ ਹੈ। ਆਫਲਾਈਨ ਤੋਂ ਮੇਰਾ ਮਤਲਬ ਹੈ ਗਰੋਸਰੀ ਜਾਂ ਫਿਰ ਡਿਪਾਰਟਮੈਂਟਲ ਸਟੋਰਸ ਦਾ ਖਰਚਾ। ਤਾਂ ਇਦਾਂ ਦੇ ਸਿਨੈਰੀਓ ਦੇ ਵਿੱਚ SBI simply save credit card ਇੱਕ ਵਧੀਆ ਚੋਇਸ ਹੋ ਸਕਦਾ ਹੈ। SBI simply save ਤੁਹਾਨੂੰ 10x reward points offer ਕਰਦਾ ਹੈ ਹਰ 150 ਰੁਪਏ ਸਪੈਂਡ ਕਰਨ ਤੇ ਡਾਈਨਿੰਗ, ਮੂਵੀਜ਼ ਜਾਂ ਫਿਰ ਡਿਪਾਰਟਮੈਂਟਲ ਸਟੋਰਸ ਤੇ, ਜਿਹਦਾ ਕਿ ਰਿਵਾਰਡ ਰੇਟ ਬਣਦਾ 1.67%।
ਮਾਰਕੀਟ ਦੇ ਵਿੱਚ ਹੋਰ ਵੀ ਇਦਾਂ ਦੇ ਬਹੁਤ ਸਾਰੇ ਕਾਰਡ ਨੇ ਆਫਲਾਈਨ ਸਪੈਂਡ ਦੇ ਲਈ, ਜਿਵੇਂ ਕਿ ਸਟੈਂਡਰਡ ਚਾਰਟਰਡ ਦਾ ਅਲਟੀਮੇਟ credit card, ਜੋ ਕਿ 3.3% ਦਾ ਕੈਸ਼ਬੈਕ ਦਿੰਦਾ ਆਫਲਾਈਨ ਸਪੈਂਡਸ ਤੇ, ਬਟ SBI ਦੇ ਵਿੱਚ ਸਿੰਪਲੀ ਸੇਵ ਹੀ ਬੈਸਟ ਆਪਸ਼ਨ ਹੈ। ਤੇ ਜੇਕਰ ਤੁਸੀਂ ਅਕ੍ਰੋਸ ਦਾ ਬੈਂਕਸ ਦੇਖੋਗੇ ਤਾਂ ਜਿਹੜਾ ਸਿੰਪਲੀ ਸੇਵ credit card ਹੈ, ਉਹ ਟੌਪ 5 ਦੇ ਵਿੱਚ ਆਏਗਾ ਹੀ ਆਏਗਾ ਆਫਲਾਈਨ ਕੈਟਾਗਰੀ ਦੇ ਵਿੱਚ। ਸਿੰਪਲੀ ਸੇਵ ਤੇ ਬਾਕੀ ਸਾਰੇ ਖਰਚਾਂ ਤੇ ਤੁਹਾਨੂੰ ਮਿਲਦਾ 0.17% ਦਾ ਰਿਵਾਰਡ ਰੇਟ, ਜੋ ਕਿ ਬਿਲੋ ਦਾ ਐਵਰੇਜ ਹੈ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ ਹੈ 499 ਰੁਪਏ ਪਲੱਸ GST, ਜਿਹਦੇ ਕਿ ਅਗੇਂਸਟ ਤੁਹਾਨੂੰ 2000 ਰਿਵਾਰਡ ਪੁਆਇੰਟਸ ਮਿਲ ਜਾਂਦੇ ਆ, ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ 60 ਦਿਨਾਂ ਦੇ ਅੰਦਰ 2000 ਰੁਪਏ ਸਪੈਂਡ ਕਰ ਦਿੰਦੇ ਹੋ। ਤੇ ਇਹਨਾਂ 2000 ਪੁਆਇੰਟਸ ਦੀ ਵੈਲਿਊ ਹੁੰਦੀ ਹੈ 500 ਰੁਪਏ, ਮਤਲਬ ਕਿ ਇੱਕ ਤਰੀਕੇ ਨਾਲ ਤੁਹਾਡੀ ਜਿਹੜੀ ਜੁਆਇਨਿੰਗ ਫੀਸ ਹੈ, ਉਹ ਵੇਵ ਆਫ ਹੋ ਜਾਂਦੀ ਹੈ। ਤੇ ਜਿਹੜੀ ਰੀਨਿਊਅਲ ਫੀਸ ਹੈ, ਤੁਸੀਂ ਵੇਵ ਆਫ ਹੀ ਕਰਵਾ ਸਕਦੇ ਹੋ ਇੱਕ ਸਾਲ ਦੇ ਵਿੱਚ 1 ਲੱਖ ਰੁਪਏ ਸਪੈਂਡ ਕਰਕੇ। ਤੇ ਲਿਮਿਟ ਵੀ ਕਾਫੀ ਰੀਜ਼ਨੇਬਲ ਹੈ ਮੇਰੇ ਅਕੋਰਡਿੰਗ, ਨਾ ਬਹੁਤੀ ਘੱਟ ਹੈ ਤੇ ਨਾ ਬਹੁਤੀ ਜ਼ਿਆਦਾ ਹੈ। ਤੇ ਇਸ ਤੋਂ ਇਲਾਵਾ ਇਸ ਕਾਰਡ ਤੇ ਤੁਹਾਨੂੰ ਕੋਈ ਲੌਂਜ ਐਕਸੈਸ, ਕੋਈ ਇੰਸ਼ੋਰੈਂਸ ਜਾਂ ਫਿਰ ਕੋਈ ਐਡ ਔਨ ਬੈਨੀਫਿਟ ਨਹੀਂ ਮਿਲਦਾ, ਜੋ ਕਿ ਮੇਰੇ ਅਕੋਰਡਿੰਗ ਥੋੜਾ ਜਿਹਾ ਅਨਫੇਅਰ ਹੈ। ਐਨੀ ਹਾਊ, ਇਸ ਤੋਂ ਬਾਅਦ ਤੀਸਰੀ ਕੈਟਾਗਰੀ ਹੈ best premium credit card in affordable range, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਪਿਕ ਕਰੂੰਗਾ SBI prime credit card. ਇਹ ਕਾਰਡ 2017 ਦੇ ਵਿੱਚ ਲਾਂਚ ਹੋਇਆ ਸੀ ਤੇ ਉਦੋਂ ਤੋਂ ਲੈ ਕੇ 2021 ਤੱਕ ਇਹ SBI ਦਾ ਮੋਸਟ ਡਿਜ਼ਾਇਰਡ ਕਾਰਡ ਬਣਿਆ ਹੋਇਆ ਸੀ। ਬਟ 2021-22 ਦੇ ਵਿੱਚ ਆ ਕੇ SBI ਨੇ ਇਸ ਕਾਰਡ ਦੇ ਵਿੱਚ ਕਾਫੀ ਸਾਰੇ ਚੇਂਜਸ ਕੀਤੇ, ਜਿਸ ਤੋਂ ਬਾਅਦ ਇਹ ਕਾਰਡ ਥੋੜਾ ਜਿਹਾ ਵੀਕ ਹੋ ਗਿਆ, ਬਟ ਸਟਿਲ ਇਹ ਕਾਰਡ ਕਾਫੀ ਵਧੀਆ ਕਰ ਰਿਹਾ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਡਾਈਨਿੰਗ, ਮੂਵੀਜ਼ ਤੇ ਗਰੋਸਰੀਜ਼ ਤੇ 2.5% ਦੇ ਰਿਵਾਰਡ ਰੇਟਸ ਮਿਲਦੇ ਆ ਤੇ ਬਾਕੀ ਸਾਰੀਆਂ ਕੈਟਾਗਰੀਜ਼ ਤੇ ਫਿਊਲ ਨੂੰ ਛੱਡ ਕੇ ਅੱਧੇ ਪਰਸੈਂਟ ਦੇ ਰਿਵਾਰਡਸ ਮਿਲਦੇ ਆ। ਸੋ ਰਿਵਾਰਡ ਸਟਰਕਚਰ ਦੀ ਗੱਲ ਕਰੀਏ ਤਾਂ ਸਮਹਾਉ ਥੋੜਾ ਬਹੁਤ SBI simply save credit card ਦੀ ਤਰ੍ਹਾਂ ਹੀ ਹੈ, ਬਟ ਇਸ ਕਾਰਡ ਦੇ ਵਿੱਚ ਮਾਈਲਸਟੋਨ ਬੈਨੀਫਿਟ ਨੇ ਜੋ ਇਹਨੂੰ ਥੋੜਾ ਜਿਹਾ ਸਟੈਂਡ ਆਊਟ ਕਰ ਦਿੰਦੇ ਆ। ਜੇਕਰ ਤੁਸੀਂ ਇੱਕ ਕੁਆਟਰ ਦੇ ਵਿੱਚ 50,000 ਰੁਪਏ ਸਪੈਂਡ ਕਰਦੇ ਹੋ ਤਾਂ ਤੁਹਾਨੂੰ ਪੀਜ਼ਾ ਹੱਟ ਦੇ 1000 ਤੱਕ ਦੇ ਕੂਪਨ ਮਿਲ ਜਾਂਦੇ ਆ, ਜੋ ਕਿ 2% ਦਾ ਰਿਵਾਰਡ ਰੇਟ ਬਣਦਾ ਹੈ। ਤੇ ਜੇਕਰ 5 ਲੱਖ ਰੁਪਏ ਸਪੈਂਡ ਕਰਦੇ ਹੋ ਤਾਂ 7000 ਯਾਤਰਾ ਜਾਂ ਪੈਂਟਾਲੂਨ ਦੇ ਕੂਪਨ ਮਿਲ ਜਾਂਦੇ ਆ, ਜੋ ਕਿ ਐਡੀਸ਼ਨਲੀ 1.4% ਦਾ ਰਿਵਾਰਡ ਰੇਟ ਬਣ ਜਾਂਦਾ ਹੈ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ 2999 ਰੁਪਏ ਪਲੱਸ GST ਹੈ, ਬਟ ਜਿਵੇਂ ਹੀ ਤੁਸੀਂ ਇਹ ਫੀਸ ਦਿਓਗੇ, ਤੁਹਾਨੂੰ 3000 ਦੇ ਕੂਪਨ ਮਿਲ ਜਾਣਗੇ ਅਲੱਗ-ਅਲੱਗ ਬ੍ਰਾਂਡਸ ਦੇ, ਜਿਵੇਂ ਕਿ ਯਾਤਰਾ, ਅਦਿੱਤਿਆ ਬਿਰਲਾ ਫੈਸ਼ਨ, ਬਾਟਾ, ਹੁਸ਼ ਪੱਪੀ, ਸ਼ਾਪਰ ਸਟਾਪਸ ਜਾਂ ਫਿਰ ਪੈਂਟਾਲੂਨਸ ਦੇ। ਤੇ ਇੱਕ ਸਾਲ ਦੇ ਵਿੱਚ 3 ਲੱਖ ਰੁਪਏ ਸਪੈਂਡ ਕਰਨ ਤੇ ਤੁਹਾਡੀ ਜਿਹੜੀ 2999 ਰੁਪਏ ਪਲੱਸ GST ਦੀ ਜਿਹੜੀ ਐਨੂਅਲ ਫੀਸ ਹੈ, ਉਹ ਵੇਵ ਆਫ ਹੋ ਜਾਂਦੀ ਹੈ। ਇਸ ਕਾਰਡ ਦੇ ਬਾਕੀ ਬੈਨੀਫਿਟਸ ਵੀ ਕਾਫੀ ਡੀਸੈਂਟ ਨੇ, ਜਿਵੇਂ ਕਿ ਇਹਦੇ ਨਾਲ ਤੁਹਾਨੂੰ ਟਰਾਈਡੈਂਟ ਹੋਟਲਸ ਦੀ ਮੈਂਬਰਸ਼ਿਪ, ਕਲੱਬ ਵਿਸਤਾਰਾ ਦੀ ਸਿਲਵਰ ਮੈਂਬਰਸ਼ਿਪ ਮਿਲ ਜਾਂਦੀ ਹੈ। ਹੁਣ ਇਹ ਵਿਸਤਾਰਾ ਦੇ ਏਅਰ ਇੰਡੀਆ ਦੇ ਨਾਲ ਮਰਜ ਹੋਣ ਤੋਂ ਬਾਅਦ ਇਹ ਮੈਂਬਰਸ਼ਿਪ ਕਿਸ ਤਰੀਕੇ ਨਾਲ ਕੰਮ ਕਰੇਗੀ, ਇਹ ਥੋੜਾ ਜਿਹਾ ਦੇਖਣਾ ਪਏਗਾ। ਪਲੱਸ ਤੁਹਾਨੂੰ 12 ਗੋਲਫ ਲੈਸਨਸ ਮਿਲ ਜਾਂਦੇ ਆ, 8 ਡੋਮੈਸਟਿਕ ਲੌਂਜ ਐਕਸੈਸ ਤੇ 4 ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦੇ ਆ। ਓਵਰਆਲ ਇਹ ਇੱਕ ਕਾਫੀ ਡੀਸੈਂਟ credit card ਹੈ, ਬਟ ਜੇਕਰ ਤੁਸੀਂ SBI ਤੋਂ ਇਲਾਵਾ ਹੋਰ ਵੀ ਕੋਈ credit card ਕੰਸੀਡਰ ਕਰ ਸਕਦੇ ਹੋ ਤਾਂ ਮੈਂ ਕਹੂੰਗਾ ਕਿ ਮਾਰਕੀਟ ਦੇ ਵਿੱਚ ਇਸ ਤੋਂ ਬੈਟਰ ਆਪਸ਼ਨਸ ਨੇ, ਜਿਨ੍ਹਾਂ ਦੀ ਕਿ ਘੱਟ ਐਨੂਅਲ ਫੀਸ ਹੈ। ਸੁਪਰ ਪ੍ਰੀਮੀਅਮ ਕੈਟਾਗਰੀ ਦੀ ਗੱਲ ਕਰੀਏ ਤਾਂ ਇੱਥੇ SBI ਦੇ ਦੋ credit card ਆਉਂਦੇ ਆ, SBI Aurum ਤੇ SBI Elite। ਪਹਿਲਾਂ SBI Elite ਦੀ ਆਫਰਿੰਗ ਕਾਫੀ ਸਟਰੋਂਗ ਹੁੰਦੀ ਸੀ, ਮਤਲਬ ਇਹ ਇੱਕ ਪ੍ਰੈਫਰਡ ਚੋਇਸ ਹੁੰਦੀ ਸੀ, ਬਟ ਡਿਵੈਲੂਏਸ਼ਨ ਤੋਂ ਬਾਅਦ ਮੈਂ ਚੂਜ਼ ਕਰੂੰਗਾ SBI Aurum credit card. SBI Aurum ਦੀ ਜੁਆਇਨਿੰਗ ਤੇ ਐਨੂਅਲ ਫੀਸ ਹੈ 10,000 ਰੁਪਏ plus GST, but welcome benefit ਦੇ ਤੌਰ ਤੇ ਤੁਹਾਨੂੰ 40,000 ਰਿਵਾਰਡ ਪੁਆਇੰਟਸ ਮਿਲ ਜਾਂਦੇ ਆ, ਜਿਨ੍ਹਾਂ ਦੀ ਕਿ ਵੈਲਿਊ 10,000 ਰੁਪਏ ਹੁੰਦੀ ਹੈ। ਮਤਲਬ ਕਿ ਤੁਹਾਡੀ ਜੁਆਇਨਿੰਗ ਫੀਸ ਤਾਂ ਵੈਸੇ ਹੀ ਵੇਵ ਆਫ ਹੋ ਜਾਂਦੀ ਹੈ ਤੇ ਜਿਹੜੀ ਰੀਨਿਊਅਲ ਫੀਸ ਹੈ, ਉਹਨੂੰ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ 12 ਲੱਖ ਰੁਪਏ ਖਰਚਣਾ ਪਏਗਾ।
ਮਤਲਬ ਮਜ਼ਾਕ ਹੀ ਬਣਾ ਰੱਖਿਆ। ਇਸ ਕਾਰਡ ਦੇ ਨਾਲ ਤੁਹਾਨੂੰ 1% ਦਾ ਰਿਵਾਰਡ ਰੇਟ ਮਿਲਦਾ ਨਾਰਮਲ ਸਪੈਂਡਸ ਤੇ, ਤੇ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 1 ਲੱਖ ਰੁਪਏ ਖਰਚ ਕਰ ਦਿੰਦੇ ਹੋ ਤਾਂ ਇਹ ਰਿਵਾਰਡ ਰੇਟ 2.5% ਤੱਕ ਜਾ ਸਕਦਾ ਹੈ। ਸੁਪਰ ਪ੍ਰੀਮੀਅਮ credit card ਦੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਥੋੜਾ ਜਿਹਾ ਘੱਟ ਹੈ। 1 ਲੱਖ ਰੁਪਏ ਖਰਚਣ ਤੇ ਤੁਹਾਨੂੰ 1500 ਟਾਟਾ ਕਲਿੱਕ ਦੇ ਵਾਊਚਰਸ ਮਿਲ ਜਾਂਦੇ ਆ, ਜਿਨ੍ਹਾਂ ਨਾਲ ਤੁਹਾਡਾ ਰਿਵਾਰਡ ਰੇਟ 2.5% ਤੱਕ ਚਲਾ ਜਾਂਦਾ ਹੈ। ਇਸ ਕਾਰਡ ਤੇ ਤੁਹਾਨੂੰ ਕੁਝ ਮਾਈਲਸਟੋਨ ਬੈਨੀਫਿਟਸ ਵੀ ਮਿਲਦੇ ਆ, ਜਿਵੇਂ ਕਿ 5 ਲੱਖ ਤੇ, 10 ਲੱਖ ਤੇ, 15 ਲੱਖ ਤੇ, 20 ਲੱਖ ਤੇ। ਬਟ ਸੱਚ ਦੱਸਾਂ ਤਾਂ ਰਿਵਾਰਡਸ ਕੋਈ ਇੰਨੇ ਵਧੀਆ ਨਹੀਂ ਹੈ। ਬਟ ਕੁਝ ਸਪੈਸ਼ਲ ਚੀਜ਼ਾਂ ਨੇ ਕਿ ਇਸ ਕਾਰਡ ਦੇ ਨਾਲ ਤੁਹਾਨੂੰ ਕੁਝ ਪਰਕਸ ਮਿਲ ਜਾਂਦੇ ਆ, ਜਿਵੇਂ ਕਿ ਕੰਪਲੀਮੈਂਟਰੀ ਕਲੱਬ ਮੈਰੀਅਟ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ, ਸਬਸਕ੍ਰਿਪਸ਼ਨ ਮਿਲ ਜਾਂਦੀ ਹੈ ਦਾ ਵਾਲ ਸਟਰੀਟ ਜਰਨਲ ਤੇ ਮਿੰਟ ਦੀ, 16 domestic lounge access, unlimited international lounge access ਤੇ 4 ਕੰਪਲੀਮੈਂਟਰੀ ਸਪਾਜ਼ ਐਟ ਡੋਮੈਸਟਿਕ ਏਅਰਪੋਰਟਸ। ਇਹਦੇ ਨਾਲ ਨਾਲ ਤੁਹਾਨੂੰ ਕੰਪਲੀਮੈਂਟਰੀ ਗੋਲਫ ਲੈਸਨਸ ਵੀ ਮਿਲ ਜਾਂਦੇ ਆ। ਇਸ ਕਾਰਡ ਦੇ ਨਾਲ ਤੁਹਾਨੂੰ 4 ਫ੍ਰੀ ਮੂਵੀ ਟਿਕਟਸ ਮਿਲ ਜਾਂਦੀਆਂ ਨੇ ਪਰ ਮੰਥ ਅਪ ਟੂ 1000 ਰੁਪੀਸ ਤੱਕ। ਸੋ ਜੇਕਰ ਤੁਸੀਂ ਮਹੀਨੇ ਦੀਆਂ 4 ਮੂਵੀ ਟਿਕਟਸ ਹੀ ਲੈ ਲੈਂਦੇ ਹੋ ਤਾਂ ਵੀ ਤੁਹਾਡੀ 10,000 ਪਲੱਸ GST ਵਾਲੀ ਜਿਹੜੀ ਰਿਨਿਊਅਲ ਫੀਸ ਹੈ, ਉਹ ਤਾਂ ਵੈਸੇ ਰਿਕਵਰ ਹੋ ਜਾਏਗੀ। ਇਸ ਤੋਂ ਇਲਾਵਾ ਇੱਕ ਫੀਚਰ ਹੋਰ ਹੈ ਜੋ ਇਸ ਕਾਰਡ ਦਾ ਮੈਨੂੰ ਬਹੁਤ ਪਸੰਦ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਫ੍ਰੀ ਫਲਾਈਟ ਕੈਂਸਲੇਸ਼ਨ ਦਾ ਬੈਨੀਫਿਟ ਮਿਲਦਾ ਹੈ। ਬੇਸਿਕਲੀ ਜੇਕਰ ਤੁਹਾਡੀ ਡੋਮੈਸਟਿਕ ਫਲਾਈਟ ਕਿਸੇ ਵੀ ਕਾਰਨ ਕੈਂਸਲ ਹੁੰਦੀ ਹੈ ਤਾਂ ਤੁਹਾਨੂੰ 3000 ਰੁਪਏ ਤੱਕ ਦਾ ਰਿਫੰਡ ਮਿਲਦਾ ਜੇਕਰ ਤੁਸੀਂ ਇਸ ਕਾਰਡ ਦੇ ਨਾਲ ਫਲਾਈਟ ਟਿਕਟ ਬੁੱਕ ਕਰਦੇ ਹੋ। ਤੇ ਇਹਦੇ ਨਾਲ ਨਾਲ ਤੁਹਾਨੂੰ ਫ੍ਰੀ ਕੌਨਸੀਅਰਜ ਸਰਵਿਸ ਵੀ ਮਿਲਦੀ ਹੈ ਏਅਰਪੋਰਟ ਤੇ, ਜੋ ਕਿ 3000 ਤੋਂ ਲੈ ਕੇ 6000 ਰੁਪਏ ਤੱਕ ਦੀ ਹੁੰਦੀ ਹੈ। ਸੋ ਓਵਰਆਲ ਇਸ ਕਾਰਡ ਦਾ ਰਿਵਾਰਡ ਰੇਟ ਤਾਂ ਥੋੜਾ ਘੱਟ ਹੀ ਹੈ, ਬਟ ਜਿਹੜੇ ਫੀਚਰਸ ਐਡ ਹੋ ਰਹੇ ਆ, ਉਹ ਇਸ ਕਾਰਡ ਨੂੰ ਥੋੜਾ ਸਪੈਸ਼ਲ ਬਣਾ ਦਿੰਦੇ ਆ। ਹੁਣ ਲਾਸਟ ਦੇ ਵਿੱਚ ਆਪਾਂ ਗੱਲ ਕਰਾਂਗੇ ਬੈਸਟ ਫਿਊਲ credit ਕਾਰਡ ਦੀ। ਇਹ ਕੈਟਾਗਰੀ ਮੈਂ ਇਸ ਲਈ ਚੂਜ਼ ਕੀਤੀ ਹੈ ਕਿਉਂਕਿ SBI ਕੋਲੇ ਨਾ ਇੱਕ ਵਧੀਆ ਫਿਊਲ credit ਕਾਰਡ ਹੈ। ਮੈਂ ਗੱਲ ਕਰ ਰਿਹਾ SBI BPCL Octane credit card ਦੀ। ਇਸ ਕਾਰਡ ਦੀ ਐਨੂਅਲ ਫੀਸ ਹੈ 1499 ਰੁਪਏ ਪਲੱਸ GST। ਇਹਦਾ ਇੱਕ ਲੋਅਰ ਵਰਜਨ ਵੀ ਹੈ ਜਿਹਦੀ ਕਿ 499 ਰੁਪਏ ਪਲੱਸ GST fees ਹੈ, ਬਟ ਜੇਕਰ ਇਹ ਕਾਰਡ ਲੈਣਾ ਹੀ ਆ ਤਾਂ ਫਿਰ ਆਕਟੇਨ ਵਰਜਨ ਵਾਲਾ ਹੀ ਸੈਂਸੀਬਲ ਰਹੇਗਾ। ਆਕਟੇਨ ਕਾਰਡ ਦੇ ਨਾਲ ਤੁਹਾਨੂੰ welcome benefit ਦੇ ਤੌਰ ਤੇ 6000 ਰਿਵਾਰਡ ਪੁਆਇੰਟਸ ਮਿਲ ਜਾਂਦੇ ਆ, ਜਿਨ੍ਹਾਂ ਦੀ ਕਿ ਵੈਲਿਊ 1500 ਰੁਪਏ ਹੁੰਦੀ ਹੈ, ਬੇਸਿਕਲੀ ਤੁਹਾਡੀ ਜੁਆਇਨਿੰਗ ਫੀਸ ਦੇ ਬਰਾਬਰ ਹੀ। ਤੇ ਜੇਕਰ ਇੱਕ ਸਾਲ ਦੇ ਵਿੱਚ ਤੁਸੀਂ ਇਸ ਕਾਰਡ ਤੋਂ 2 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਰਿਨਿਊਅਲ ਫੀਸ ਆ, ਉਹ ਵੀ ਵੇਵ ਆਫ ਹੋ ਜਾਂਦੀ ਹੈ। ਤੇ ਮੇਰੇ ਖਿਆਲ ਨਾਲ ਇਹ 2 ਲੱਖ ਵਾਲੀ ਲਿਮਿਟ ਵੀ ਕਾਫੀ ਫੇਅਰ ਹੈ। ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ 25 ਰਿਵਾਰਡ ਪੁਆਇੰਟਸ ਮਿਲਦੇ ਆ ਹਰ 100 ਰੁਪਏ ਸਪੈਂਡ ਕਰਨ ਤੇ BPCL fuel station ਜਾਂ ਫਿਰ ਭਾਰਤ ਗੈਸ ਤੇ, ਜਿਹਦੇ ਨਾਲ ਤੁਹਾਡਾ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਉਹ 6.25% ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ 1% ਤੁਹਾਨੂੰ ਫਿਊਲ ਸਰਚਾਰਜ ਵੇਵਰ ਵੀ ਮਿਲਦਾ ਹੈ, ਜਿਹਦੇ ਨਾਲ ਤੁਹਾਡਾ ਜਿਹੜਾ ਰਿਵਾਰਡ ਰੇਟ ਹੈ, ਉਹ 7.25% ਤੱਕ ਚਲਾ ਜਾਂਦਾ ਹੈ। ਓਨੈਸਟਲੀ ਹੁਣ ਤੱਕ ਦਾ ਬੈਸਟ cashback credit card ਹੈ ਫਿਊਲ ਕਾਰਡ ਦੇ ਤੌਰ ਤੇ। ਤੇ ਜਿਹੜਾ 6.25% ਹੈ, ਇਹਦੇ ਨਾਲ ਤੁਹਾਨੂੰ 2500 ਰੁਪਏ ਤੱਕ ਦੇ ਰਿਵਾਰਡਸ ਮਿਲਣਗੇ ਹਰ ਮਹੀਨੇ। ਤੇ ਜੇਕਰ ਭਾਰਤ ਗੈਸ ਦੀ ਗੱਲ ਕਰੀਏ, ਉੱਥੇ ਤੁਹਾਨੂੰ 500 ਰੁਪਏ ਤੱਕ ਦੇ ਰਿਵਾਰਡਸ ਮਿਲਣਗੇ ਹਰ ਮਹੀਨੇ। ਇਸ ਤੋਂ ਇਲਾਵਾ SBI ਦੇ ਸਿੰਪਲੀ save credit card ਦੀ ਤਰ੍ਹਾਂ ਤੁਹਾਨੂੰ 2.5% ਦਾ ਰਿਵਾਰਡ ਰੇਟ ਮਿਲ ਜਾਂਦਾ ਹੈ ਡਾਈਨਿੰਗ, ਡਿਪਾਰਟਮੈਂਟਲ ਸਟੋਰ ਜਾਂ ਫਿਰ ਗਰੋਸਰੀ ਤੇ, ਤੇ ਇਹਦੀ ਮੈਕਸਿਮਮ ਲਿਮਿਟ 7500 ਰੁਪਏ ਪਰ ਮੰਥ ਹੈ। ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 3 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ, ਤੁਹਾਨੂੰ 2000 ਤੱਕ ਦੇ ਗਿਫਟ ਵਾਊਚਰਸ ਮਿਲ ਜਾਂਦੇ ਅਲੱਗ-ਅਲੱਗ ਬ੍ਰਾਂਡਸ ਦੇ, ਜਿਵੇਂ ਕਿ ਅਦਿੱਤਿਆ ਬਿਰਲਾ ਫੈਸ਼ਨ, ਯਾਤਰਾ, ਅਰਬਨ ਲੈਡਰ, ਹੁਸ਼ ਪੱਪੀਜ਼ ਜਾਂ ਫਿਰ ਬਾਟਾ ਵਗੈਰਾ। ਤੇ ਜੇਕਰ ਤੁਸੀਂ ਕੋਈ ਇੱਕ ਫਿਊਲ ਕਾਰਡ ਲੈਣਾ ਹੀ ਹੈ ਤਾਂ ਇਹ ਵਨ ਆਫ the best ਹੋਏਗਾ, ਬਟ ਧਿਆਨ ਰੱਖਣਾ, ਇਹ ਤੁਹਾਡੇ ਲਈ ਤਾਂ ਹੀ ਸੈਂਸੀਬਲ ਰਹੇਗਾ ਜੇਕਰ ਤੁਸੀਂ BPCL pumps ਤੋਂ ਹੀ ਤੇਲ ਭਰਵਾਉਣੇ ਹੋ। ਸੋ ਇਹ ਸੀ ਸਾਡੇ top 5 best credit card SBI ਦੇ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਕੋਲ ਕਿਹੜਾ credit card ਹੈ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਟਿਲ then, bekifaayati।